ਸਤਿ ਸ਼੍ਰੀ ਅਕਾਲ, Khabar Hindi Digital ਦੇਖ ਰਹੇ ਹੋ ਤੁਸੀਂ। ਸੋ ਅੱਜ ਕੋਟ ਮੰਗਲ ਸਿੰਘ ਖੜੇ ਆ। ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮੁਹਿੰਮ ਦੇ ਤਹਿਤ ਅੱਜ ਪੁਲਿਸ ਨੇ ਇੱਕ ਬਾਈ ਨੰਬਰ ਗਲੀ ਕੋਟ ਮੰਗਲ ਸਿੰਘ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਆ। ਤੁਹਾਨੂੰ ਦਿਖਾਵਾਂਗੇ ਇਹ ਤਸਵੀਰਾਂ ਅਸੀਂ। ਅਹ ਡਿਪਟੀ ਸਾਹਿਬ, ਕੀ ਕਹੋਗੇ, ਇੱਕ ਵੱਡੀ ਕਾਰਵਾਈ ਅੱਜ ਕੀਤੀ ਗਈ ਆ, ਕਹਿੰਦੇ ਨਸ਼ਾ ਤਸਕਰ ਨੂੰ ਰਹਿੰਦਾ ਸੀ।
ਜੋ ਵੀ ਸੀਗਾ ਵੀਰੇ, ਇਹਦੇ ਬਾਰੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਆਪਣੇ ਵਿਚਾਰ ਦੇ ਗਏ ਆ। ਬਾਕੀ ਇਹ ਇੱਕ ਸਰਕਾਰੀ ਪ੍ਰੋਸੈਸ ਹੈਗਾ ਵਾ। ਇਹ ਬੰਦਾ ਡਰੱਗ ਵੇਚਦਾ ਸੀ ਕਿ ਹੁਣ ਵੀ ਦੋ ਮਹੀਨੇ ਤੋਂ ਅੰਦਰ ਆ ਤੇ ਇਹਦੇ ਅੱਠ ਜਾਂ ਨੌਂ ਪਰਚੇ ਦਰਜ ਨੇ ਤੇ ਇਹਦੇ ਜੇ ਕੋਈ ਹੋਰ ਵੀ ਇਸ ਤਰ੍ਹਾਂ ਦੀ ਕਾਰਵਾਈ ਕਰੂਗਾ, ਫਿਰ ਇਹ ਕਾਰਵਾਈ ਉਹਦੇ ਲਈ ਵੀ ਤਿਆਰ ਆ।
ਹੁਣ ਇਹ ਜੇਲ੍ਹ ਚ ਜੀ ਕਿੰਨੇ ਪਰਚੇ? ਅੱਠ ਨੌਂ ਪਰਚੇ ਸੀ ਇਹਦੇ ਤੇ?
ਹਾਂ, ਇਹਨੂੰ ਸ- ਸ- ਇਹ ਪਰਚੇ ਵੀ ਦਰਜ ਨੇ ਔਰ ਸਜ਼ਾ ਦਾ ਵੀ ਵੀ ਹੈਗੀ ਆ ਇਹ। ਹਾਂ।
ਤੇ ਕੋਈ ਪਰਿਵਾਰ ਇਹਦਾ ਕਰਦਾ ਸੀ ਇਦਾਂ ਦਾ ਕੰਮ ਜਾਂ ਇਕੱਲਾ ਹੀ ਰਹਿੰਦਾ ਸੀ ਇਹ?
ਕਿਵੇਂ?
ਇਹ ਇਕੱਲਾ ਹੀ ਰਹਿੰਦਾ ਸੀ ਜਾਂ ਕੋਈ ਪਰਿਵਾਰ ਵੀ ਸੀ ਨਾਲ?
ਨਹੀਂ, ਇਹਦੇ ਮਾਤਾ ਪਿਤਾ ਰਹਿੰਦੇ ਆ।
ਓਕੇ।
ਹਾਂ।
ਠੀਕ ਹੈ ਜੀ। ਤੇ ਇਹਦੀ ਕੋਈ ਹੋਰ ਵੀ ਪ੍ਰਾਪਰਟੀ ਸੀਗੀ ਜਿਹਦੇ ਤੇ ਕੋਈ ਕਾਰਵਾਈ ਕਰ ਰਹੇ ਆ ਜਾਂ ਇਹੀ ਇੱਕ ਸੀਗੀ?
ਫਿਰ ਸਾਨੂੰ ਇਹੀ ਪਤਾ ਲੱਗੀ ਆ।
ਓਕੇ ਜੀ।
ਹੋਰ ਪਤਾ ਲੱਗੂਗੀ, ਉਹ ਉਹ ਵੀ ਕਰਾਵਾਂਗੇ।
ਜੀ, ਧੰਨਵਾਦ, ਧੰਨਵਾਦ। ਸੋ ਇਹ ਸਨ ਏਸੀਪੀ ਸੁਖਵਿੰਦਰ ਸਿੰਘ ਬਰਕ ਅ, ਜ਼ੋਨ ਬੀ ਦੇ, ਜਿਨ੍ਹਾਂ ਨੇ ਦੱਸਿਆ ਕਿ ਇੱਕ ਜਿਹੜੀ ਇਹ ਵੱਡੀ ਕਾਰਵਾਈ ਕੀਤੀ ਵੀ ਹੈ, ਨਸ਼ਾ ਤਸਕਰ ਸੀਗਾ ਜਿਹੜਾ ਕਿ ਸਜ਼ਾ ਜਾਪਤਾ ਵਾ, ਲਗਾਤਾਰ ਇਹ ਜੇਲ੍ਹ ਦੇ ਅੰਦਰ ਵੀ ਹੈ। ਤਾਂ ਸੋ ਅੱਗੇ ਤਸਵੀਰਾਂ ਦਿਖਾਵਾਂਗੇ ਜਿਹੜਾ ਘਰ ਟੁੱਟਿਆ ਹੋਇਆ। ਚਲੋ, ਅ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੀ ਪੁਲਿਸ ਆ ਉਹ ਲੱਗੀ ਹੋਈ ਆ। ਸੋ ਇਹ ਤਸਵੀਰਾਂ ਤੇ ਤੁਹਾਨੂੰ ਦਿਖਾ ਦਿੰਨੇ ਆ ਅਸੀਂ, ਤਾਂ ਕੈਮਰਾਮੈਨ ਕੋ ਅੱਗੇ ਆ ਜਾਣ। ਸੋ ਦੇਖ ਸਕਦੇ ਹੋ ਤੁਸੀਂ ਕਿ ਜਿਹੜੀ ਪੁਲਿਸ ਨੇ ਇੱਕ ਵੱਡੀ ਜਿਹੜੀ ਇੱਥੇ ਕਾਰਵਾਈ ਕੀਤੀ ਆ, ਇਹ ਇੱਕ ਦੱਸ ਰਹੇ ਨੇ ਕਿ ਇਹ ਇੱਕ ਨਸ਼ਾ ਤਸਕਰ ਦਾ ਜਿਹੜਾ ਘਰ ਸੀਗਾ, ਜਿੱਥੇ ਕਿ ਅੱਜ ਪੁਲਿਸ ਨੇ ਮੌਕੇ ਤੇ ਕਾਰਪੋਰੇਸ਼ਨ ਅਤੇ ਜੇਸੀਬੀ ਲੈ ਕੇ ਜਿਹੜਾ ਇਹ ਸਾਰਾ ਮਕਾਨ ਢਾਇਆ ਗਿਆ। ਤੁਸੀਂ ਦੇਖ ਸਕਦੇ ਹੋ, ਦੱਸਦੇ ਨੇ ਪਏ ਨੇ ਵੀ ਇਸ ਘਰ ਦੇ ਵਿੱਚ ਰਹਿਣ ਵਾਲਾ ਜੋ ਦੋਸ਼ੀ ਸੀ ਉਹ ਸਜ਼ਾ ਜਾਬਤਾ ਜੇਲ੍ਹ ਦੇ ਵਿੱਚ ਬੰਦ ਆ ਤੇ ਸੱਤ ਅੱਠ ਜਿਹੜੇ ਉੱਤੇ ਪਰਚੇ ਦਰਜ ਸੀ। ਸੋ ਪੁਲਿਸ ਨੇ ਜਿਹੜੀ ਹੁਣ ਇੱਕ ਕਾਰਵਾਈ ਕੀਤੀ ਆ, ਤੁਸੀਂ ਦੇਖ ਸਕਦੇ ਹੋ ਘਰ ਨੂੰ ਜਿਹੜਾ ਪੀਲਾ ਪੰਜਾ ਪੈ ਚੁੱਕਿਆ ਵਾ। ਸੋ ਨਸ਼ਾ ਤਸਕਰਾਂ ਨੂੰ ਇਸ ਤੋਂ ਇੱਕ ਸੇਧ ਵੀ ਲੈ ਲੈਣੀ ਚਾਹੀਦੀ ਆ ਕਿ ਉਹ ਇਹ ਕੰਮ ਬੰਦ ਕਰ ਦੇਣ ਕਿਤੇ ਨਾ ਕਿਤੇ, ਨਹੀਂ ਤਾਂ ਜਿਹੜੀ ਸਾਰੀ ਜ਼ਿੰਦਗੀ ਦੀ ਕੀਤੀ ਕਮਾਈ ਆ ਉਹ ਇਸ ਤਰ੍ਹਾਂ ਢੇਰ ਕਰ ਦਿੱਤੀ ਜਾਂਦੀ ਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਇਸ ਘਰ ਦੇ ਉੱਤੇ ਅੱਜ ਪੀਲਾ ਪੰਜਾ ਚੱਲਿਆ। ਕੋਟ ਮੰਗਲ ਸਿੰਘ ਬਾਈ ਨੰਬਰ ਗਲੀ 'ਚ ਖੜੇ ਆ, ਪਿੱਛੇ ਤੁਸੀਂ ਲੋਕ ਵੀ ਦੇਖ ਸਕਦੇ ਹੋ ਖੜੇ ਨੇ ਬਹੁਤ। ਸੋ ਇਸ ਘਰ ਦੇ ਹਾਲਾਤ ਦੇਖ ਸਕਦੇ ਆ ਕਿ ਕਹਿੰਦੇ ਨਸ਼ਾ ਕਰਨ ਵਾਲੇ ਦੇ ਜਿਹੜੇ ਘਰ ਨੇ ਉਹਨਾਂ ਦੇ ਵਿੱਚ ਘਾਹ ਉੱਗ ਜਾਂਦੇ ਨੇ, ਪਰ ਘਾਹ ਤਾਂ ਨਹੀਂ ਉੱਗਦੇ, ਪਰ ਪੁਲਿਸ ਦਾ ਜਿਹੜਾ ਪੀਲਾ ਪੰਜਾ ਉਹ ਜ਼ਰੂਰ ਚੱਲਦਾ।